ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸ
ਅ, ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ। ਔਰ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ। ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਅ, ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਅ, ਬਿਲਕੁਲ ਬਾਈਕਾਟ ਹੈ। ਅ, ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ। ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਅ, ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਅ, ਬਿਲਕੁਲ ਬਾਈਕਾਟ ਹੈ। ਅ, ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ।
ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ। ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ, ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ। ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ। ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ, ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ। ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ।
ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੇ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ। ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੇ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ, ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ ਉਹ ਆਪਣੇ ਆਣ ਕੇ ਕਰ ਸਕਦਾ, ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਅਪਾਇੰਟਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ। ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਅਪਾਇੰਟਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ। ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਅਪਾਇੰਟਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਤਹਿਸੀਲ ਆਫਿਸ ਆਵਾਂਗੇ, ਉੱਥੇ ਆ ਕੇ ਆਪਣਾ ਆਮ ਕੰਮ ਕਰਾਂਗੇ, ਪਰ ਰਜਿਸਟਰੀਆਂ ਨਹੀਂ ਕਰਾਂਗੇ। ਇਸ ਦੌਰਾਨ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਹੈ ਜਾਂ ਜਿਨ੍ਹਾਂ ਅਫਸਰਾਂ ਨੂੰ ਰਜਿਸਟਰੀਆਂ ਕਰਨ ਦੇ ਅਧਿਕਾਰ ਦਿੱਤੇ ਨੇ, ਉਹ ਦਫ਼ਤਰ ਦੇ ਵਿੱਚ ਆ ਕੇ ਰਜਿਸਟਰੀਆਂ ਕਰਨ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਜਦੋਂ ਇਸ ਬਾਬਤ ਗੁਰਦਾਸਪੁਰ ਦੇ ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਐਸੋਸੀਏਸ਼ਨ ਦੇ ਨਾਲ ਖੜੇ ਹਾਂ, ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ, ਆਪਣੇ ਦਫ਼ਤਰ ਆਵਾਂਗੇ, ਆਮ ਕੰਮਕਾਜ ਸਾਡੇ ਵੱਲੋਂ ਕੀਤਾ ਜਾਏਗਾ, ਪਰ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਾਂਗੇ ਔਰ ਜਿਨ੍ਹਾਂ ਵੀ ਅਫਸਰਾਂ ਦੀ ਡਿਊਟੀ ਲੱਗੀ ਹੈ ਉਹ ਆ ਕੇ ਰਜਿਸਟਰੀਆਂ ਕਰ ਸਕਦੇ ਨੇ, ਸਾਨੂੰ ਇਸ ਤੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਉਸ ਵਕਤ ਹੜਕੰਪ ਮਚਿਆ ਜਦੋਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦੇ ਦਿੱਤੀ ਗਈ ਕਿ ਜੇਕਰ ਪੰਜ ਵਜੇ ਤੱਕ ਤਹਿਸੀਲਦਾਰ ਆਪੋ ਆਪਣੇ ਕੰਮਾਂ ਤੇ ਵਾਪਸ ਨਾ ਪਰਤੇ ਤਾਂ ਉਹਨਾਂ ਦੀ ਨੌਕਰੀ ਜਾਵੇਗੀ ਔਰ ਉਸ ਤੋਂ ਬਾਅਦ ਕਈ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ ਵਾਪਸ ਵੀ ਪਰਤੇ, ਜਿਨ੍ਹਾਂ ਦੇ ਵੱਲੋਂ ਇਹ ਵੀ ਬਿਆਨ ਦਿੱਤੇ ਗਏ ਕਿ ਅਸੀਂ ਤਾਂ ਆਮ ਛੁੱਟੀ ਕੀਤੀ ਸੀ, ਸਾਡੇ ਵੱਲੋਂ ਕੋਈ ਵੀ ਸਟ੍ਰਾਈਕ ਨਹੀਂ ਸੀ, ਅਸੀਂ ਤਾਂ ਜ਼ਰੂਰੀ ਕੰਮਾਂ ਕਾਰਾਂ ਤੇ ਗਏ ਹੋਏ ਸੀ। ਪਰ ਹੁਣ ਉੱਥੇ ਹੀ ਤਹਿਸੀਲਦਾਰ ਐਸੋਸੀਏਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਤਹਿਸੀਲਦਾਰ ਐਸੋਸੀਏਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ, ਉੱਥੇ ਗੁਰਦਾਸਪੁਰ ਦੇ ਇੱਕ ਤਹਿਸੀਲਦਾਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਜਿਹੜਾ ਹੈ ਉਹ ਆਮ ਕੰਮਕਾਜ ਕੀਤਾ ਜਾਏਗਾ। ਖਬਰ ਸਾਹਮਣੇ ਆ ਰਹੀ ਹੈ।
ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੀ ਸਾਡੇ ਵੱਲੋਂ ਬਿਲਕੁਲ ਸਵੇਰੇ ਨੌ ਤੋਂ ਪੰਜ ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਲੈ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ।
ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਤੁਸੀਂ ਨਹੀਂ ਕਰੋਗੇ? ਜੇ ਕੋਈ ਅਪਾਇੰਟਮੈਂਟ ਲੱਗਣਾ ਤਾਂ ਵੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਸੀਐੱਮ ਮਾਨ ਦੀ ਚੇਤਾਵਨੀ ਤੋਂ ਬਾਅਦ ਵੀ ਤਹਿਸੀਲਦਾਰ ਐਸੋਸੀਏਸ਼ਨ ਦਾ ਵੱਡਾ ਬਿਆਨ ਸਾਹਮਣੇ ਆਇਆ। ਤਹਿਸੀਲਦਾਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ